ਮਹਾਂਪੁਰਖਾਂ ਨੇ ਨਾ ਅਰਦਾਸ ਦਾ ਦੱਸਿਆ, ਅਸੀਂ ਵੀ ਉਡੀਕ ਰੱਖੀਏ ਆਪਣੇ ਸਤਿਗੁਰ ਦੀ, ਸਾਡੇ ਵੀ ਸਤਿਗੁਰ ਸਾਡੇ ਘਰ ਆ ਜਾਣ। ਤੂੰ ਘਰ ਆ ਸਜਣਾ ਹਉ ਦੇਖਾਂ ਦਰਸ਼ਨ ਤੇਰਾ। ਸਿੱਖ ਅਰਦਾਸ ਕਰਦਾ ਅਟਕ ਦਰਿਆ ਅਟਕ ਜਾਂਦਾ। ਹੁਣ ਅਸੀਂ ਆਪ ਹੀ ਨਹੀਂ ਅਟਕੇ, ਸਾਡਾ ਭਰੋਸਾ ਹੀ ਨਹੀਂ ਰਿਹਾ ਸਤਿਗੁਰਾਂ ਤੇ। ਅਸੀਂ ਕਹਿੰਦੇ ਹਾਂ ਭਾਈ ਸਾਹਿਬ ਅਰਦਾਸ ਕਰ ਦਿਓ ਸਾਡੇ ਲਈ। ਕਿਸੇ ਨੇ ਭਾਈ ਸਾਹਿਬ ਤੋਂ ਅਰਦਾਸ ਕਰਾ ਦਿੱਤੀ, ਉਹ ਕਹਿੰਦੇ ਬਈ ਅਰਦਾਸ ਤਾਂ ਕਰ ਦਿੱਤੀ ਤੇ ਕੋਈ ਸੇਵਾ ਪਾਣੀ ਦਿੱਤੇ ਨਹੀਂ। ਉਹ ਕਹਿੰਦੇ ਕੀ ਪਤਾ ਠੀਕ ਹੋਣਾ ਕਿ ਨਹੀਂ ਹੋਣਾ। ਇੰਨਾ ਕੁ ਸਾਡਾ ਭਰੋਸਾ ਸਤਿਗੁਰ ਤੇ ਰਹਿ ਗਿਆ। ਕਿਤੇ ਸਾਡਾ ਭਰੋਸਾ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਵੱਧ ਜਾਏ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਾਵਨ ਪਵਿੱਤਰ ਇਤਿਹਾਸ ਆਪਾਂ ਸਰਵਣ ਕੀਤਾ ਭਾਈ ਫੱਗੂ ਦਾ। ਜਦੋਂ ਸਿੱਖ ਸ਼ਰਧਾ ਭਾਵਨਾ ਦੇ ਨਾਲ ਉਡੀਕਦਾ ਤਾਂ ਸਤਿਗੁਰ ਆਉਂਦੇ ਨੇ। ਬੇਬੇ ਨਾਨਕੀ ਨੇ ਵੀ ਧਾਰ ਪਾਈ ਸੀ, ਗੁਰੂ ਨਾਨਕ ਸਾਹਿਬ ਮੱਕੇ ਸਨ, ਪ੍ਰਸ਼ਾਦਾ ਬਣਾਉਂਦੇ ਬਣਾਉਂਦੇ ਯਾਦ ਕੀਤਾ ਤੇ ਸਤਿਗੁਰ ਆ ਗਏ। ਸਤਿਗੁਰ ਹੁਣ ਵੀ ਆਉਂਦੇ ਆ ਤੇ ਸਾਡੀ ਸ਼ਰਧਾ ਚਾਹੀਦੀ ਹੈ।